ਦੇਖੋ, ਸਾਡੀ ਬੇਗਮਪੁਰਾ ਸਾਂਝਾ ਫਰੰਟ ਪਾਰਟੀ ਹੈ ਜੀ। ਅਸੀਂ ਲੋਕਾਂ ਕੋਲ ਅਪੀਲ ਕਰਦੇ ਹਾਂ ਵੀ ਸਾਰੀਆਂ ਪਾਰਟੀਆਂ ਤੁਸੀਂ ਦੇਖ ਲਈਆਂ, ਇੱਕ ਵਾਰੀ ਸਾਡੀ ਪਾਰਟੀ ਵੀ ਦੇਖੋ। ਮੈਂ ਜਲੰਧਰ ਤੋਂ ਕੈਂਡੀਡੇਟ, ਮੇਰੀ ਵਾਈਫ ਅੰਮ੍ਰਿਤਸਰ ਤੋਂ, ਤੇਰਾਂ ਦੇ ਤੇਰਾਂ ਕੈਂਡੀਡੇਟ ਖੜ੍ਹੇ ਕੀਤੇ ਆਪਾਂ। ਹੱਥ ਜੋੜ ਕੇ ਬੇਨਤੀ ਹੈ ਔਰ ਆਪਾਂ ਸੰਵਿਧਾਨ ਨੂੰ ਬਚਾਉਣ ਵਾਸਤੇ ਬੇਗਮ ਆਪਾਂ ਦੇਖੋ, ਕੁਝ ਲੀਡਰ ਕਹਿੰਦੇ ਆ ਵੀ ਅਸੀਂ ਸੰਵਿਧਾਨ ਨੂੰ ਨਹੀਂ ਮੰਨਦੇ। ਅਸੀਂ ਉਹਨਾਂ ਲੀਡਰਾਂ ਨੂੰ ਨਹੀਂ ਮੰਨਦੇ ਜਿਹੜੇ ਕਹਿੰਦੇ ਆ ਸੰਵਿਧਾਨ ਦੇ ਇਲੈਕਸ਼ਨ ਨੂੰ ਅਸੀਂ ਨਹੀਂ ਮੰਨਦੇ। ਅਸੀਂ ਉਹਨਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਾਹਿਬ, ਜਿਹੜੇ ਵੀ ਤੁਹਾਡੇ ਲੀਡਰ ਜਾਂ ਕੋਈ ਕਹਿ ਰਿਹਾ ਵਾ ਉਹਨੂੰ ਰੋਕੋ, ਜਾਂ ਤੁਸੀਂ ਵੀ ਕਹਿ ਰਹੇ ਹੋ ਇਸ ਗੱਲ ਨੂੰ, ਸਾਡੇ ਸੰਵਿਧਾਨ ਨੂੰ ਤੁਹਾਡੇ ਤੋਂ ਵੀ ਖਤਰਾ ਵਾ, ਇਸ ਗੱਲ ਨੂੰ ਰੋਕੋ। ਕਿ ਮੈਂ ਕਹਿੰਦਾ ਸਿਰਫ ਇੱਕ ਵਾਰ ਸਾਨੂੰ ਪੰਜ ਕੈਂਡੀਡੇਟ ਤੁਸੀਂ ਬਣਾ ਕੇ ਦੇਖੋ, ਪਹਿਲੇ ਦਿਨ ਜਿੱਤਾਂਗੇ, ਦੂਜੇ ਦਿਨ ਤੁਹਾਡੇ ਮੁੱਲ ਨਾਲ ਵੋਟਾਂ ਦੇ ਮੋੜ ਤੇ ਤੇ ਨੀਟੂ ਸ਼ਟਰਾਂ ਵਾਲਾ ਮੇਰਾ ਨਾਂ ਨਹੀਂ।
ਸ਼ਕਤੀਮਾਨ ਦੀ ਡਰੈਸ ਪਾਉਣ ਦਾ ਕੀ ਮਕਸਦ ਹੈ?
ਨਹੀਂ, ਮੈਂ ਸੱਸ ਕੁੱਟਣੀ ਪਾਰਟ ਟੂ ਫਿਲਮ ਦੇ ਵਿੱਚ ਹੀ ਮੈਂ ਇੱਦਾਂ ਦਾ ਹੀ ਹਾਂ ਜੀ।
ਹੂੰ।
ਉਹਦੇ ਵਿੱਚ ਮੈਂ ਰੋਲ ਆ ਮੇਰਾ, ਉਹ 'ਤੇ ਮੰ ਉਹ 'ਤੇ ਮੰਤਰੀ ਦਾ ਰੋਲ ਆ ਮੇਰਾ, ਮੈਂ ਉਹਦੇ ਇੱਦਾਂ ਪਾਈ ਹੈ।
ਸਭ ਤੋਂ ਪਹਿਲਾ ਕੰਮ ਕੀ ਕਰੋਗੇ ਅਗਰ ਜਿੱਤ ਹਾਸਲ ਹੁੰਦੀ ਹੈ?
ਮੈਂ ਦੇਖੋ ਜੀ, ਮਹਿੰਗਾਈ ਬਹੁਤ ਹੈ, ਨਸ਼ੇ ਦਾ ਮਾਮਲਾ, ਸੜਕਾਂ ਟੁੱਟੀਆਂ ਪਈਆਂ, ਬੁਰੇ ਹਾਲ, ਬਾਂਕੇ ਦਿਹਾੜੀ ਡਰਾਈਵਰਾਂ 'ਤੇ ਜਿਹੜੇ ਕਾਨੂੰਨ ਲਾਗੂ ਕੀਤੇ ਗਏ ਧੱਕੇ ਨਾਲ, ਉਹ ਬੰਦ ਕਰਾਵਾਂਗਾ। ਕਿਸਾਨਾਂ 'ਤੇ ਧੱਕਾ ਹੋ ਰਿਹਾ, ਜਵਾਨਾਂ ਨੂੰ ਧੱਕਾ ਹੋ ਰਿਹਾ, ਪੰਜ ਸਾਲ ਦੀ ਨੌਕਰੀ ਕਰ ਦਿੱਤੀ ਗਈ ਹੈ, ਸਰਕਾਰੀ ਬੰਦੇ ਦੀ ਪੈਨਸ਼ਨ ਬੰਦ ਹੋ ਰਹੀ ਹੈ, ਕੋਈ ਬੰਦਾ ਬੋਲਣ ਵਾਲਾ ਨਹੀਂ, ਮਹਿੰਗਾਈ ਲੱਕ ਤੋੜੀ ਜਾਂਦਾ ਪਿਆ। ਇਹਨਾਂ ਮੰਤਰੀਆਂ ਨੂੰ ਕੋਈ ਸਾਡਾ ਪਤਾ ਨਹੀਂ। ਹੁਣ ਜਦੋਂ ਵੋਟਾਂ ਆਉਂਦੀਆਂ, ਕੋਈ ਕਹਿੰਦਾ ਮੈਂ ਪੰਦਰਾਂ ਲੱਖ ਪਾ ਦੂੰਗਾ, ਕੋਈ ਕਹਿੰਦਾ ਪੰਦਰਾਂ ਹਜ਼ਾਰ ਪਾ ਦੂੰਗਾ, ਕੋਈ ਇੱਕ ਲੱਖ ਰੁਪਇਆ ਕਹਿੰਦਾ ਵਾ। ਇਹ ਸਭ ਝੂਠੇ ਵਾਅਦੇ ਜਨਤਾ ਨਾਲ ਕੀਤੇ ਜਾ ਰਹੇ ਆ। ਮੈਂ ਤੁਹਾਡਾ ਭਰਾ ਤੁਹਾਨੂੰ ਸੱਚਾਈ ਦੱਸਣ ਆਇਆ, ਤੁਹਾਡੇ ਅੱਗੇ ਹੱਥ ਜੋੜ ਕੇ ਅਪੀਲ ਕਰਦਾ, ਇੱਕ ਇੱਕ ਵੋਟ ਮੇਰੀ ਝੋਲੀ 'ਚ ਪਾ ਕੇ ਮੇਰੀ ਵਾਈਫ ਨੂੰ ਤੇ ਮੈਨੂੰ ਕਾਮਯਾਬ ਕਰੋ ਜੀ।
ਠੀਕ। ਠੀਕ।
ਇਹ ਸਭ ਆਪਣੀ ਜੇਬਾਂ ਗਰਮ ਕਰਦੇ ਆ, ਆਮ ਬੰਦੇ ਵਾਸਤੇ ਕੁਝ ਸੋਚਦੇ ਨਹੀਂ।
ਸਾਨੂੰ ਮਤਲਬ ਅੰਮ੍ਰਿਤਸਰ ਦੇ ਵਿੱਚ ਪਿਆਰ ਵੀ ਬੜਾ ਮਿਲੂਗਾ ਅਤੇ ਸਾਨੂੰ ਵੱਧ ਤੋਂ ਵੱਧ ਵੋਟ ਪਏਗੀ ਹੁਣ।
ਹਾਂ, ਜਿੱਤ ਗਏ ਤਾਂ ਉਹਨਾਂ ਨੂੰ ਅੱਖਾਂ ਦਿਖਾਉਂਦੇ ਆ ਬਾਅਦ ਚੋਂ ਵੋਟਾਂ ਲੈਣ ਤੋਂ ਬਾਅਦ।
ਅੰਮ੍ਰਿਤਸਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਤੇ ਉਹਦੇ ਵਿੱਚ ਇੱਦਾਂ ਗਾਣਾ ਲਿਖਿਆ ਨਸ਼ੇ ਦੇ ਖਿਲਾਫ, ਤਹਿਸ ਮਹਿਸ ਸਭ ਹੋ ਗਏ, ਅੱਡੇ ਬਣ ਗਏ ਬਾਰਡਰ ਤੇ, ਉਹ ਪੀਜ਼ਿਆਂ ਵਾਂਗੂ ਚਿੱਟਾ ਅੱਜ ਕੱਲ੍ਹ।
ਅੰਮ੍ਰਿਤਸਰ ਵਾਸੀਆਂ ਨੂੰ ਇਹੀ ਅਪੀਲ ਕਰਨਾ ਚਾਹੁੰਦੇ ਹਾਂ ਕਿ ਸਾਨੂੰ ਵੱਧ ਤੋਂ ਵੱਧ ਪਿਆਰ ਦੇਵੋ, ਸਾਨੂੰ ਵੱਧ ਤੋਂ ਵੱਧ ਵੋਟ ਪਾਵੋ।